ਮੇਰੇ ਵੱਲੋਂ ਸਾਰੀਆਂ ਭੈਣਾਂ ਤੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਅੱਜ ਦੀ ਵੀਡੀਓ ਜਿਹੜੀ ਹੈ ਕਿ ਉਹ ਪਤੀ ਪਤਨੀ ਦੇ ਰਿਸ਼ਤੇ ਦੇ ਵਿੱਚ ਲੜਾਈ ਝਗੜੇ ਤਲਾਕ ਵਰਗੀਆਂ ਨੌਕਾਂ ਕਿਉਂ ਆ ਰਹੀਆਂ ਨੇ ਤੁਸੀਂ ਇਹ 5 ਕਿਸਾਲ 7 ਕਿਸਾਲ ਪਿੱਛੇ ਚਲ ਜੋ ਉਸ ਟਾਈਮ ਇਦਾਂ ਦੀਆਂ ਸਥਿਤੀ ਬਹੁਤ ਜ਼ਿਆਦਾ ਘੱਟ ਹੁੰਦੀ ਸੀ ਪਰ ਅੱਜ ਕੱਲ ਜੇ ਤੁਸੀਂ ਦੇਖੋ ਤਾਂ ਹਰ ਇੱਕ ਘਰ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹੀ ਲੜਾਈ ਚੱਲਦੀ ਹੈ ਬਹੁਤ ਪੈਂਟ ਪਰ ਮੈਨੂੰ ਵੀ ਮੈਸੇਜ ਆਉਂਦੇ ਨੇ ਕਿ ਮੇਰੀ ਪਤਨੀ ਇਦਾਂ ਕਰਦੀ ਹੈ ਮੇਰਾ ਪਤੀ ਇਦਾਂ ਕਰਦਾ ਹੈ ਪਤੀ ਪਤਨੀ ਦੀ ਆਪਸ ਦੇ ਵਿੱਚ ਬੌਂਡਿੰਗ ਹੀ ਨਹੀਂ ਹੈਗੀ ਆਪਸ ਦੇ ਵਿੱਚ ਬਿਲਕੁਲ ਵੀ ਨਹੀਂ ਬਣਦੀ ਹੈਗੀ ਸਭ ਤੋਂ ਮੇਨ ਕਾਰਨ ਨਾ ਬਣਦਾ ਆਪਣੀਆਂ ਜ਼ਰੂਰਤਾਂ ਵੀ ਹੋ ਗਈਆਂ ਨੇ ਪੈਸਾ ਵੀ ਹੋ ਗਿਆ ਕਿਉਂਕਿ ਅੱਜਕੱਲ੍ਹ ਆਪਣੀਆਂ ਡਿਮਾਂਡਸ ਹੀ ਇੰਨੀਆਂ ਵੱਧ ਚੁੱਕੀਆਂ ਨੇ ਕਿ ਆਪਾਂ ਹਰ ਇੱਕ ਰਿਸ਼ਤੇ ਦੇ ਨਾਲ ਨਾ ਇੱਕ ਮਤਲਬ ਦੇ ਨਾਲ ਜੁੜ ਕੇ ਰਹੇ ਅੱਜ ਮੈਂ ਤੁਹਾਨੂੰ ਕੁਝ ਇੱਜ਼ਾਂ ਦੀਆਂ ਗੱਲਾਂ ਦੱਸੂਗੀ ਅਗਰ ਤੁਸੀਂ ਇਹਨਾਂ ਨੂੰ ਅਪਣਾਓਗੇ ਨਾ ਤਾਂ ਜਿਹੜੀਆਂ ਭੈਣਾਂ ਨੂੰ ਲੱਗਦਾ ਵੀ ਸਾਡਾ ਪਤੀ ਸਾਡੀ ਗੱਲ ਨਹੀਂ ਸੁਣਦਾ ਘਰ ਦੇ ਵਿੱਚ ਕੋਈ ਕੰਮ ਨਹੀਂ ਕਰਦਾ ਹੈਗਾ ਜਾਂ ਸਾਨੂੰ ਪਿਆਰ ਨਹੀਂ ਕਰਦਾ ਬਾਹਰ ਸਾਰਾ ਦਿਨ ਫਿਰਦਾ ਰਹਿੰਦਾ ਹੈ ਜਬ ਬੀਰਾਂ ਨੂੰ ਲੱਗਦਾ ਵੀ ਇਹ ਸਾਰੀਆਂ ਗੱਲਾਂ ਸਾਡੀ ਪਤਨੀ ਇਦਾਂ ਕਰਦੀ ਐ ਬੋ ਸਾਰਾ ਦਿਨ ਲੜਾਈ ਝਗੜਾ ਹੋਰ ਕੋਈ ਗੱਲ ਨਹੀਂ ਬਾਤ ਨਹੀਂ ਹੈਗੀ ਤਾਂ ਤੁਸੀਂ ਨਾ ਦੋਨੇ ਜਣੇ ਇੱਕ ਮਹੀਨਾ ਮੇਰੀ ਇਹ ਦੱਸੀ ਹੋਈ ਗੱਲ ਕਰਕੇ ਦੇਖਿਓ ਵਾਡਾ ਕਰ ਸਵਰਗ ਨਾ ਬਣਿਆ ਤਾਂ ਤੁਸੀਂ ਮੈਨੂੰ ਕਹਿ ਦਿਓ ਅਕਸਰ ਬਜ਼ੁਰਗ ਕਹਿੰਦੇ ਨੇ ਇਹ ਕਹਿੰਦੇ ਜਿੱਥੇ ਪਤੀ ਪਤਨੀ ਆਪਾਂ ਕਹਿੰਦੇ ਵੀ ਨਰਕ ਸਵਰਗ ਕਿੱਥੇ ਹੈਗੇ ਹਨ ਕਹਿੰਦੇ ਜਿੱਥੇ ਪਤੀ ਪਤਨੀ ਦੀ ਬਣਦੀ ਹੈ ਉਹੋ ਜਿਹਾ ਸਵਰਗ ਕਿਤੇ ਨਹੀਂ ਹੈਗਾ ਉਹਨੂੰ ਕਿਤੇ ਜਾਣ ਦੀ ਲੋੜ ਨਹੀਂ ਉਹ ਕਰ ਸਵਰਗੀ ਹੈ ਜਿੱਥੇ ਕਹਿੰਦੇ ਪਤੀ ਪਤਨੀ ਦੀ ਆਪਸ ਵਿੱਚ ਨਹੀਂ ਬਣਦੀ ਉਹੋ ਜਿਹਾ ਨਰਕ ਕਿਤੇ ਨਹੀਂ ਹੈਗਾ ਪਤੀ ਪਤਨੀ ਦੇ ਰਿਸ਼ਤਾ ਇੱਕ ਵਿਸ਼ਵਾਸ ਦਾ ਰਿਸ਼ਤਾ ਹੈ ਇਹ ਖੂਨ ਦਾ ਰਿਸ਼ਤਾ ਤਾਂ ਨਹੀਂ ਹੈਗਾ ਖੂਨ ਦੇ ਰਿਸ਼ਤੇ ਤਾਂ ਆਪਾਂ ਫੇਰ ਵੀ ਨਿਭਾ ਲੈਨੇ ਆ ਪਰ ਵਿਸ਼ਵਾਸ ਦਾ ਰਿਸ਼ਤਾ ਜਦੋਂ ਇੱਕ ਵਾਰੀ ਟੁੱਟ ਜਾਂਦਾ ਹੈ ਨਾ ਫਿਰ ਜੁੜਦਾ ਨਹੀਂ ਹੈਗਾ ਜੇ ਜੁੜ ਵੀ ਜਾਂਦਾ ਤਾਂ ਫਿਰ ਵੀ ਵਿੱਚ ਗੱਠ ਪੈ ਜਾਂਦੇ ਕਦੇ ਕੋਈ ਧੱਕਾ ਹੈ ਨਾ ਪਾਉ ਨੂੰ ਤੋੜਦੀ ਹੈ ਜਦੋਂ ਪਾਉ ਨੂੰ ਜੋੜਦੀ ਹੈ ਤਾਂ ਉਹਦੇ ਵਿੱਚ ਇੱਕ ਗੱਠ ਪੈ ਜਾਂਦੀ ਹੈ। ਛੋਟੇ-ਛੋਟੇ ਗੱਲਾਂ ਨੇ ਜਿਹੜੀਆਂ ਨੂੰ ਤੁਸੀਂ ਨਾਜ਼ਰ ਅੰਦਾਜ਼ ਕਰਕੇ ਨਾ ਆਪਣੇ ਇਸ ਰਿਸ਼ਤੇ ਨੂੰ ਅਜਿਹਾ ਬਣਾ ਸਕਦੇ ਹੋ ਕਿ ਤੁਸੀਂ ਹਰ ਜਨਮ ਵਿੱਚ ਇੱਕ ਦੂਜੇ ਦਾ ਸਾਥ ਮੰਗੋਗੇ। ਇੱਕ ਵਾਰ ਨਾ ਗੁਰਬਾਣੀ ਦੇ ਵਿੱਚ ਵੀ ਇਹ ਤੋਕ ਆਉਂਦੀ ਹੈ ਤੇ ਇੱਕ ਵਾਰ ਨਾ ਕਿਸੇ ਨੇ ਆਪਣੀ ਇੱਕ ਸਖੀ ਨੂੰ ਪੁੱਛਿਆ ਕਿ ਤੂੰ ਨਾ ਬੜੀ ਖੁਸ਼ ਰਹਿਣੀ ਹੈ ਤੇਰਾ ਪਤੀ ਤੇਰੀ ਹਰ ਇੱਕ ਗੱਲ ਮੰਨਦਾ ਵੀ ਤੂੰ ਕਿੰਨਾ ਹੋਏ ਵੀ ਤੂੰ ਕੀ ਕਿ ਜਾਦੂ ਟੂਣਾ ਕੀਤਾ ਹੋਇਆ ਕਿਹੜੇ ਬਾਬੇ ਤੋਂ ਤਾਂ ਗਤਵੀਤ ਕੋ ਆਇਆ ਵੀ ਤੂੰ ਕੀ ਕੀਤਾ ਹੋਇਆਗਾ ਹਨਾ ਬਹੁਤ ਪੈਣਾ ਹੈ ਨਾ ਪਤੀਆਂ ਨੂੰ ਬਾਸ ਵਿੱਚ ਕਰਨ ਵਾਸਤੇ ਇਹ ਧਾਗੇ ਤਵੀਤ ਵੀ ਕਰਾਉਂਦੀਆਂ ਨੇ ਹੋਰ ਤੰਤਰ ਮੰਤਰ ਬਹੁਤ ਕਰਾਉਂਦੀਆਂ ਨੇ ਉਹਦੇ ਨਾਲ ਸਗੋਂ ਤੁਹਾਡਾ ਘਰ ਹੋਰ ਵੀ ਵਿਗੜ ਜਾਂਦਾ ਕਿਉਂਕਿ ਹਰ ਇੱਕ ਰਿਸ਼ਤੇ ਜਿਹੜਾ ਨਾ ਚਾਹੇ ਕੋਈ ਵੀ ਹੈ ਪਿਆਰ ਦੇ ਨਾਲ ਉਸ ਨੂੰ ਤੁਸੀਂ ਅਗਰ ਬਸ ਵਿੱਚ ਕਰੋਗੇ ਤਾਂ ਹੋ ਜਾਊਗਾ ਤਾਂ ਉਸ ਨੇ ਆਪਣੇ ਸਾਖੀਆਂ ਨੂੰ ਜਵਾਬ ਦਿੱਤਾ ਤੀਗਾ ਕਹਿੰਦੀ ਵੀ ਮੈਂ ਕੋਈ ਧਾਗਾ ਤਵੀਤ ਨਹੀਂ ਕਰਾਇਆ ਕਹਿੰਦੀ ਮੈਂ ਚਾਰ ਗੁਣਾ ਪਣਾਏ ਹੋਏ ਉਹ ਕਹਿੰਦੀਆਂ ਵੀ ਕਿਹੜੇ ਕਹਿੰਦੇ ਨਿਮਨਸ ਅੱਖਰ ਕਵਣ ਗੁਣ ਜੀਭਾ ਮਣੀਆਂ ਮੰਤ ਤ੍ਰਹਿ ਗੁਣ ਪੈਣੇ ਬੇਸ ਕਰ ਤਾਂ ਬਸ ਆਵੀ ਕੰਤ ਕਹਿੰਦੀ ਮੈਂ ਕਦੇ ਵੀ ਆਪਣੇ ਪਤੀ ਨੂੰ ਆਪਣੀ ਜਵਾਨ ਤੋਂ ਗਲਤ ਨਹੀਂ ਬੋਲੀ। ਕਦੇ ਵੀ ਉਹਨਾਂ ਦੇ ਨਾਲ ਕਿਸੇ ਗੱਲ ਤੇ ਬਹਿਸ ਨਹੀਂ ਕੀਤੀ। ਜੋ ਉਹਨਾਂ ਨੂੰ ਚੰਗਾ ਨਹੀਂ ਲੱਗਦਾ ਮੈਂ ਕਦੇ ਵੀ ਉਹ ਕੰਮ ਨਹੀਂ ਕੀਤਾ। ਮੈਂ ਕਦੇ ਵੀ ਹੰਕਾਰ ਨਹੀਂ ਕੀਤਾ। ਤੇ ਮੈਂ ਹਮੇਸ਼ਾ ਉਹਨਾਂ ਨੂੰ ਆਪਣੀ ਸਿਰ ਦਾ ਤਾਜ ਤੇ ਆਪਣਾ ਪਰਮੇਸ਼ਰ ਮੰਨਿਆ। ਬਸ ਇਹੀ ਹੈ ਕਿ ਮੇਰਾ ਪਤੀ ਮੈਨੂੰ ਤਾਂ ਹੀ ਇੰਨਾ ਪਿਆਰ ਕਰਦਾ ਹੈ। ਕਹਿਣ ਤੋਂ ਮੇਰਾ ਭਾਵ ਹੈ ਕਿ ਅੱਜ ਕੱਲ੍ਹ ਰਿਸ਼ਤਿਆਂ ਦੇ ਵਿੱਚ ਇੰਨੀਆਂ ਦੂਰੀਆਂ ਆਉਣ ਦਾ ਕਾਰਨ ਸਭ ਤੋਂ ਪਹਿਲੀ ਗੱਲ ਤਾਂ ਦੇਖੋ ਮੈਂ ਪਹਿਲਾਂ ਵੀ ਕਿਹਾ ਹੈ ਜਿਹੜੀਆਂ ਲੜਕੀਆਂ ਛੋਟੇ ਛੋਟੇ ਗੱਲ ਨਾ ਆਪਣੇ ਪੇਕੇ ਘਰ ਦੱਸਦੀਆਂ ਨੇ ਤੁਹਾਡੇ ਘਰ ਦੀ ਬਰਬਾਦੀ ਉੱਥੋਂ ਸ਼ੁਰੂ ਹੋ ਜਾਂਦੀ ਹੈ ਕਿਸੇ ਨੇ ਤੁਹਾਡਾ ਕੁਝ ਨਹੀਂ ਸੁਵਾਰਨਾ ਸਗੋਂ ਤੁਹਾਡੇ ਕਹਿੰਦੇ ਦੋ ਜਣਾਂ ਦੇ ਘਰਾਂ ਦੀ ਲੜਾਈ ਹੋ ਗਈ ਤੇ ਤੀਜੇ ਨੇ ਆ ਕੇ ਤਾਂ ਇਹ ਸੇਰਾ ਮਾਰਿਆ ਕੋਈ ਕਿਸੇ ਦੀ ਸੁਲਾ ਕਰਵਾ ਕੇ ਰਾਜੀ ਨਹੀਂ ਹੈ ਨਹੀਂ ਪਤਾ ਦੂਸਰੇ ਨੂੰ ਕਿ ਉਹ ਕੀ ਕਰ ਰਿਹਾ ਹੈਗਾ ਜਿੱਥੇ ਤੁਸੀਂ ਪਤੀ ਪਤਨੀ ਖਲੋਜੋਗੇ ਨਾ ਉੱਥੇ ਪੂਰੀ ਦੁਨੀਆ ਇੱਕ ਆਪਾਸੇ ਹੋ ਜੇ ਤਾਂ ਤੁਹਾਨੂੰ ਕਦੇ ਵੀ ਉਹ ਵੱਖ ਨਹੀਂ ਕਰ ਸਕਦੀ ਮੈਂ ਖੁਦ ਦਾ ਆਪਣਾ ਐਕਸਪੀਰੀਅੰਸ ਦੱਸਦੀ ਆ ਸਾਡੇ ਵਿਆਹ ਨੂੰ 18 ਸਾਲ ਹੋ ਗਏ ਤੇ ਅਸੀਂ ਮੈਂ ਤੇ ਮੇਰੇ ਪਤੀ ਕਦੇ ਵੀ ਆਪਸ ਦੇ ਵਿੱਚ ਲੜਾਈ ਝਗੜਾ ਕਰਕੇ ਵੀ ਅਸੀਂ ਕਦੇ ਵੀ ਇਹ ਨਹੀਂ ਹੋਇਆ ਵੀ ਹਾਂ ਇੱਕ ਪਰਾਂ ਹੋ ਗਏ ਇੱਕ ਦੂਸਰੇ ਠੀਕ ਹੈ ਨੋਕਝੋਕ ਚੱਲਦੀ ਰਹਿੰਦੀ ਹੁੰਦੀ ਆ ਜਿੱਥੇ ਕਹਿੰਦੇ ਥੋੜੀ ਬਹੁਤੀ ਲੜਾਈ ਨਾ ਹੋਵੇ ਉੱਥੇ ਪਿਆਰ ਵੀ ਨਹੀਂ ਹੁੰਦਾ ਹੈਗਾ ਹਨਾ ਵੀ ਇਹ ਨਹੀਂ ਹੁੰਦਾ ਵੀ ਕਦੇ ਵੀ ਕੋਈ ਗੱਲ ਹੋਈ ਆ ਵੀ ਇੱਥੇ ਤੱਕ ਜੇ ਕਈ ਵਾਰੀ ਕੋਈ ਗੁੱਸਾ ਹੁੰਦਾ ਨਾ ਤਾਂ ਅਸੀਂ ਆਪਦੇ ਪੇਰੈਂਟਸ ਨੂੰ ਵੀ ਪਤਾ ਨਹੀਂ ਹੁੰਦਾ ਵੀ ਘਰ ਦੇ ਵਿੱਚ ਹਨਾ ਅਸੀਂ ਕਿਉਂਕਿ ਕਦੇ ਵੀ ਇੱਕ ਦੂਜੇ ਦੇ ਇਦਾਂ ਸਾਹਮਣੇ ਇਹ ਨਹੀਂ ਹੈਗਾ ਵੀ ਹਾਂ ਅਸੀਂ ਬੁਲਾਈਏ ਨਾ ਵੀ ਹਾਂ ਹੋ ਗਿਆ ਨਾ ਦੇਖੋ ਇਹ ਹੀ ਪਿਆਰ ਹੈ ਕਦੇ ਵੀ ਦੁੱਖ ਸੁੱਖ ਦੇ ਵਿੱਚ ਹਮੇਸ਼ਾ ਪਤੀ ਪਤਨੀ ਇੱਕ ਦੂਜੇ ਦਾ ਸਾਥ ਦੇਉ ਇਹ ਨਹੀਂ ਹੈਗਾ ਵੀ ਜੇ ਪਤੀ ਤੇ ਦੁੱਖ ਆ ਗਿਆ ਤਾਂ ਪਤਨੀ ਛੱਡ ਕੇ ਚਲੀ ਜਾਵੇ ਪਤਨੀ ਤੇ ਦੁੱਖ ਆ ਗਿਆ ਤੇ ਪਤੀ ਛੱਡ ਕੇ ਚਲੇ ਜਾਵੇ ਤੁਸੀਂ ਅੱਜ ਤੋਂ ਕਰਨਾ ਕੀ ਹੈ ਪ੍ਰਣ ਕਰੋ ਦੋਨੋਂ ਪਤੀ ਪਤਨੀ ਦੇਖਿਓ ਤੁਹਾਡਾ ਸਾਰੇ ਰਿਸ਼ਤੇ ਜਿੰਨੇ ਵੀ ਤੁਹਾਡੇ ਘਰੇ ਦੇ ਵਿੱਚ ਲੜਾਈ ਝਗੜੇ ਨੇ ਕੇਸ ਚੱਲ ਰਹੇ ਨੇ ਕੁਝ ਵੀ ਹੋ ਰਿਹਾ ਸਾਰਾ ਕਿਵੇਂ ਫਰਕ ਪੈਂਦਾ ਤੇ ਜਿਹੜੀ ਤੁਹਾਡੀ ਔਲਾਦ ਹੈ ਨਾ ਉਹ ਵੀ ਤੁਹਾਡੇ ਕਿਵੇਂ ਬਸ ਚ ਆਉਂਦੀ ਹੈ ਬੱਚੇ ਵੀ ਜ਼ਿਆਦਾਤਰ ਉੱਥੇ ਵਿਗੜਦੇ ਜਿੱਥੇ ਉਹਨਾਂ ਨੂੰ ਪਤਾ ਹੁੰਦਾ ਵੀ ਸਾਡੇ ਮਾਪੇ ਦੀ ਨਹੀਂ ਬਣਦੀ ਕਿਉਂਕਿ ਇੱਕ ਤਾਂ ਉਸ ਚੀਜ਼ ਦਾ ਨਜਾਇਜ਼ ਫਾਇਦਾ ਉਠਾਉਂਦੀ ਆ ਤੇ ਦੂਸਰਾ ਘਰ ਦਾ ਮਾਹੌਲ ਦੇਖ ਕੇ ਉਹਨਾਂ ਨੂੰ ਆਉਂਦਾ ਵੀ ਇਤਨਾ ਦੀ ਤਾਂ ਅਭਿਓ ਕਿਚਕਿਚ ਹੁੰਦੀ ਆ ਵੀ ਚਲੋ ਅੱਧੇ ਬੱਚੇ ਅੱਜ ਕੱਲ ਵਿਆਹ ਕਰਵਾਉਣ ਤੋਂ ਵੀ ਇਸੇ ਕਰਕੇ ਡਰਦੇ ਆ ਕਿ ਦੇਖ ਰਹੇ ਨੇ ਵੀ ਕਦੇ ਕਿਸੇ ਦਾ ਤਲਾਕ ਹੋ ਗਿਆ ਕਦੇ ਕਿਸੇ ਤੇ ਪੈਸੇ ਦਾ ਕੇਸ ਹੋ ਗਿਆ ਕਦੇ ਕਿਸ ਹੋ ਗਿਆ ਵੀ ਇਸ ਚੀਜ਼ਾਂ ਤੋਂ ਡਰਦੇ ਬੱਚੇ ਵਿਆਹ ਵੀ ਨਹੀਂ ਕਰਵਾ ਰਹੇ ਕਰਨਾ ਕੀ ਹੈ ਤੁਸੀਂ ਜਿਹੜੀਆਂ ਮੇਰੀਆਂ ਭੈਣਾਂ ਨੇ ਅਗਰ ਵੀਰ ਨੇ ਤਾਂ ਵੀਰ ਨਹੀਂ ਭੈਣਾਂ ਨੇ ਭੈਣਾਂ ਕਰਦੀਆਂ ਨੇ ਸਵੇਰੇ ਉੱਠ ਕੇ ਤੁਸੀਂ ਜਦੋਂ ਚਾਹ ਬਣਾਉਣੀ ਹੋ ਨਾ ਚਾਹ ਬਣਾ ਕੇ ਤੁਸੀਂ ਆਪਣੇ ਪਤੀ ਜੀ ਨੂੰ ਜਾਂ ਵੀਰ ਬਣਾਉਂਦੇ ਨੇ ਤਾਂ ਆਪਣੇ ਪਤਨੀ ਨੂੰ ਉਠਾ ਕੇ ਤੁਸੀਂ ਦੋਨੋਂ ਜਣੇ ਇਕੱਠੇ ਬੈਠ ਕੇ ਚਾਹ ਪੀਂਦੇ ਕਰਕੇ ਦੇਖਿਓ ਤੁਸੀਂ ਹੈ ਨਾ ਦੇਖਿਓ ਇਸ ਚੀਜ਼ ਦਾ ਕਿੰਨਾ ਫਰਕ ਪਾਉਂਦਾ ਤੇ ਪਹਿਣਾ ਸਵੇਰੇ ਉੱਠ ਕੇ ਆਪਣੇ ਵੀਰ ਦੇ ਪੈਰ ਮਿਲ ਕੇ ਆਪਣੇ ਪਤੀ ਦੇ ਪੈਰ ਹੀ ਹੱਥ ਜ਼ਰੂਰ ਲਾ। ਤੇ ਕਈ ਪਹਿਣਾ ਮੈਨੂੰ ਕਹਿਣਗੀਆਂ ਵੀ ਪਹਿਣੇ ਪਤੀ ਪੈਰੇ ਹੱਥ ਲਵਾਉਣ ਵਾਲਾ ਵੀ ਹੋਵੇ ਕਿਉਂਕਿ ਇਹ ਵੀ ਗੱਲ ਹੁੰਦੀ ਹੈ ਜਿਵੇਂ ਸਾਰ ਸਾਮ ਨੂੰ ਨਾ ਸ਼ਰਾਬ ਨਾਲ ਡੱਕ ਕੇ ਪੈ ਗਿਆ ਸ ਗਾਲਾਂ ਕੱਢੀ ਗਿਆ ਸਾਰਾ ਦਿਨ ਕਚਰ ਕਚਰ ਕਰੀ ਗਿਆ ਹਨਾ ਵੀ ਮੈਂ ਸਵੇਰੇ ਉੱਠ ਕੇ ਉਹਦੇ ਪੈਰ ਹੀ ਕਿਵੇਂ ਲਾ ਦਾਂ। ਇਹੀ ਤਾਂ ਚੀਜ਼ ਹੈ। ਅਗਰ ਤੁਸੀਂ ਆਪਦੇ ਮਨ ਦੇ ਵਿੱਚ ਉਹ ਬੈਰ ਵਿਰੋਧ ਭਾਵਨਾ ਖਤਮ ਕਰਤੀ ਨਾ ਇੱਕ ਮਹੀਨਾ ਕਰਕੇ ਦੇਖ ਲਓ ਕਿਉਂਕਿ ਇਹ ਚੀਜ਼ ਨੂੰ ਬਹੁਤ ਪਹਿਲਾਂ ਨੇ ਕੀਤਾ ਤੇ ਅੱਜ ਉਹਨਾਂ ਦੇ ਘਰਾਂ ਦੇ ਵਿੱਚ ਜਿਹੜਾ ਵਰਕਤ ਹੈ ਜਿਹੜਾ ਫਰਕ ਹੈ ਤੇ ਉਹ ਪਤੀ ਪਤਨੀ ਦੇ ਆਪਸ ਵਿੱਚ ਬਣ ਰਹੀ ਹੈ ਨਾ ਉਹਦੀ ਵਰਗੀ ਕੋਈ ਰੀਸ ਨਹੀਂ ਹੈ ਇਹ ਇੱਕ ਉਹ ਵਾਹਿਗੁਰੂ ਜੀ ਨੇ ਬਣਾਇਆ ਹੋਇਆ ਰਿਸ਼ਤਾ ਹੈ ਆਪਣੇ ਮਨੁੱਖਾਂ ਦਾ ਬਣਾਇਆ ਹੋਇਆ ਰਿਸ਼ਤਾ ਨਹੀਂ ਹੈਗਾ ਕਿਉਂਕਿ ਇਸ ਦੇ ਨਾਲ ਹੀ ਸ੍ਰਿਸ਼ਟੀ ਅੱਗੇ-ਅਗੇ ਚੱਲ ਰਹੀ ਹੈਗੀ ਇਹਨੂੰ ਮਜ਼ਾਕ ਨਾ ਬਣਾਓ ਆਪਣੇ ਰਿਸ਼ਤੇ ਨੂੰ ਫਿਰ ਤੁਸੀਂ ਕਰਨਾ ਕੀ ਹੈ ਇੱਕ ਵਾਰੀ ਨਾ ਪਤੀ ਸਵੇਰੇ ਉੱਠ ਕੇ ਪਤਨੀ ਨੂੰ ਤੇ ਪਤਨੀ ਸਵੇਰੇ ਉੱਠ ਕੇ ਪਤੀ ਨੂੰ ਬਸ ਉਹਨੇ ਗੁਰੂ ਜੀ ਨੂੰ ਕਹਿ ਲਿਆ ਕਰੋ ਵੀ ਜੋ ਆਪਣਾ ਪਿੱਛੇ ਬੀਤ ਚੁੱਕਿਆ ਹੈ ਨਾ ਮੈਂ ਤੈਨੂੰ ਵੱਧ ਘਟ ਬੋਲਿਆ ਤੂੰ ਮੈਨੂੰ ਬੋਲਿਆ ਕੁਝ ਵੀ ਹੋਇਆ ਆਪਣੇ ਘਰ ਮਨ ਦੇ ਵਿੱਚ ਮਨ ਮੋਟਾਵ ਸੀ ਨਾ ਵੀ ਮੈਂ ਤੁਹਾਡੇ ਤੋਂ ਮਾਫੀ ਚਾਹਣੀ ਆ ਕਿਰਪਾ ਵਾਹਿਗੁਰੂ ਜੀ ਦੀ ਹੋਵੇਗੀ ਤੇ ਜਦੋਂ ਤੁਸੀਂ ਉਪਰਾਲਾ ਕਰੋਗੇ ਨਾ ਤੇ ਇਸ ਚੀਜ਼ ਦੇ ਨਾਲ ਜਿਹੜੇ ਵੱਡੇ ਤੋਂ ਵੱਡੇ ਜਿਹੜੇ ਸ਼ਰਾਬ ਪੀਂਦੇ ਆ ਵੱਡੇ ਤੋਂ ਵੱਡੇ ਨਸ਼ੇ ਕਰਦੇ ਆ ਚਿੱਟਾ ਹੋ ਕੁਝ ਵੀ ਕਰਦੇ ਨਾ ਤਾਂ ਉਹ ਵੀ ਬਿਲਕੁਲ ਬਦਲ ਜਾਣਗੇ ਕਰਕੇ ਦੇਖੀ ਇੱਕ ਛੋਟਾ ਜਿਹਾ ਸ਼ਬਦ ਹੈ ਕਿ ਮੈਨੂੰ ਮਾਫ਼ ਕਰ ਦਿਓ ਜੋ ਵੀ ਪਿੱਛੇ ਆਪਾਂ ਤੋਂ ਗਲਤੀਆਂ ਹੋ ਗਈਆਂ ਨੇ ਕੋਸ਼ਿਸ਼ ਕਰਾਂਗੀ ਕਿ ਅੱਗੇ ਤੋਂ ਉਹ ਨਾ ਹੋਵੇ ਆਪਾਂ ਆਪਣੇ ਰਿਸ਼ਤੇ ਨੂੰ ਆਪਣੇ ਪਰਿਵਾਰ ਨੂੰ ਆਪਣੇ ਬੱਚਿਆਂ ਨੂੰ ਸੰਭਾਲ ਲੈਣ ਦੀ ਤਾਂ ਕਿ ਆਉਣ ਵਾਲਾ ਸਮਾਂ ਜਿਹੜਾ ਹੋਵੇ ਉਹ ਬਹੁਤ ਹੀ ਸਖਾ ਹੋਵੇ ਕਿਉਂਕਿ ਜਵਾਨੀ ਦੇ ਵਿੱਚ ਆਪਾਂ ਅਜਿਹੇ ਕਦਮ ਚੱਕ ਲੈਨੇ ਆ ਵੀ ਹਾਂ ਦੇ ਦੇ ਮੈਨੂੰ 20 ਲੱਖ ਰੁਪਏ ਮੈਂ ਤੇਥੋਂ ਵੱਖਾਂਗੀ ਮੈਂ ਇਥੋਂ ਤੇਰੇ ਨਾਲ ਨਹੀਂ ਨਿਭਦੀ ਪਰ ਜਦੋਂ ਬੁਢਾਪਾ ਆਉਂਦਾ ਹੈ ਨਾ ਉਸ ਸਮੇਂ ਜਾ ਕੇ ਕੋਈ ਭੈਣ ਭਰਾ ਕੋਈ ਮਾਪਾ ਬਪ ਕੋਈ ਸਾਥ ਨਹੀਂ ਦਿੰਦਾ ਫਿਰ ਉਸ ਸਮੇਂ ਪਛਤਾਵਾ ਹੁੰਦਾ ਵੀ ਅਗਰ ਕਾਸ਼ ਮੈਂ ਉਦੋਂ ਆਪਣੇ ਪਤੀ ਨਾਲ ਜਾਂ ਆਪਣੀ ਪਤਨੀ ਦੇ ਨਾਲ ਨਾ ਵਿਗਾੜੀ ਹੁੰਦੀ ਤਾਂ ਅੱਜ ਅਸੀਂ ਦੋਨੇ ਬਹੁਤ ਸੁਖਾਲੇ ਹੁੰਦੇ ਸੰਭਲਣ ਦਾ ਸਮਾਂ ਕਿਉਂਕਿ ਕੋਈ ਪਤਾ ਨਹੀਂ ਕਦੋਂ ਕਿੱਥੇ ਜੇ ਇੱਕ ਪਾਣੀ ਦੇ ਬੁਲਬਲੇ ਵਾਂਗੂ ਆਣਾ ਫੁੱਟ ਜਾਈਏ ਇਹ ਜ਼ਿੰਦਗੀ ਖਤਮ ਹੋ ਜਾਈ ਤਾਂ ਨਫ਼ਰਤਾਂ ਨੂੰ ਛੱਡ ਕੇ ਨਾ ਇੱਕ ਦੂਜੇ ਦੇ ਨਾਲ ਪਿਆਰ ਨਾਲ ਰਹੀਏ ਤੇ ਇੱਕ ਛੋਟਾ ਜਿਹਾ ਕੰਮ ਹੋਰ ਕਰਨਾ ਹੈ ਦੋਨੇ ਜਣਿਆਂ ਨੇ ਤੁਸੀਂ ਇੱਕ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਹੈ ਕੋਲੇ ਜਲ ਰੱਖਣਾ ਉਸ ਜਲ ਨੂੰ ਤੁਸੀਂ ਨੇ ਪੀਣਾ ਇਹਦੇ ਨਾਲ ਜੋ ਵੀ ਤੁਹਾਡੇ ਮਨ ਦੇ ਵਿੱਚ ਵਿਕਾਰ ਇੱਕ ਦੂਜੇ ਪ੍ਰਤੀ ਨਫਰਤ ਜਾਂ ਤੁਹਾਡੇ ਜਿਵੇਂ ਕਿ ਵੀਰ ਨੇ ਨਸ਼ੇ ਕਰਦੇ ਨੇ ਕੋਈ ਭੈਣਾ ਨੂੰ ਵੀ ਅੱਜ ਕੱਲ ਬਹੁਤ ਨਸ਼ੇ ਨੇ ਮੇਕਅਪ ਦਾ ਸ਼ਾਪਿੰਗ ਦਾ ਹਰ ਇੱਕ ਚੀਜ਼ ਦਾ ਵੀ ਇਦਾਂ ਦਾ ਮੈਂ ਮੇਰੀ ਫਲਾਣੀ ਭੈਣ ਨੇ ਆ ਇੰਨੇ ਦਾ ਸੂਟ ਲੈ ਲਿਆ ਮੈਂ ਵੀ ਲਵਾ ਅੱਦੇ ਕਲੇਸ਼ ਤਾਂ ਨਾ ਇਹ ਚੀਜ਼ਾਂ ਕਰਤੀ ਨੇ ਤੁਸੀਂ ਨਾ ਇਹ ਚੀਜ਼ਾਂ ਨੂੰ ਥੋੜਾ ਜਿਹਾ ਇੱਕ ਸਾਈਡ ਤੇ ਰੱਖ ਕੇ ਰੱਖੋ ਵੀ ਜਿੱਥੇ ਨਾ ਇੱਕ ਦੂਜੇ ਦੀ ਖੁਸ਼ੀ ਹੋਵੇ ਨਾ ਉਹ ਤੁਸੀਂ ਕਰਕੇ ਦੇਖਿਓ ਤਾਂ ਤੁਹਾਨੂੰ ਨਾ ਇੱਕ ਕਹਿੰਦੇ ਚੁੰਨੀ ਦੇ ਵਿੱਚ ਜਿਹੇ ਤੁਹਾਡੇ 10 ਸਾਲ ਇੱਕ ਚੁੰਨੀ ਲੈ ਲਓ ਨਾ ਤੁਸੀਂ ਉਹਦੇ ਵਿੱਚ ਵੀ ਤੁਹਾਨੂੰ ਇੱਕ ਖੁਸ਼ੀ ਕਿਉਂਕਿ ਆਪਣੀ ਪਤੀ ਵਾਸਤੇ ਪਾਣੀ ਕਰਨਾ ਲੋਕਾਂ ਵਾਸਤੇ ਨਹੀਂ ਤਾਂ ਇਸ ਕੰਮ ਨੂੰ ਅੱਜ ਤੋਂ ਹੀ ਸ਼ੁਰੂ ਕਰਿਓ ਤਾਂ ਦੇਖਿਓ ਤੁਹਾਡੇ ਪਰਿਵਾਰਾਂ ਦੇ ਵਿੱਚ ਤੁਹਾਡੇ ਘਰਾਂ ਦੇ ਵਿੱਚ ਕਿੰਨਾ ਫਰਕ ਹੁੰਦਾ ਜਦੋਂ ਬਾਹਰੋਂ ਆਉਣੇ ਉਹਦੋਂ ਵੀ ਨਾ ਜਿਵੇਂ ਡਿਊਟੀ ਤੋਂ ਆਉਣੇ ਜਾਂ ਭੈਣਾ ਉਹ ਕਿ ਡਿਊਟੀ ਤੋਂ ਉਹਨੇ ਕਿਤੇ ਵੀ ਨਾ ਇੱਕ ਦੂਜੇ ਨੂੰ ਨਾ ਆਪਾਂ ਕਹਿੰਨੇ ਹਾਂ ਵੀ ਪੁੱਛੋ ਆ ਕੇ ਹੈਲੋ ਜੀ ਕਿਵੇਂ ਹੋ ਤੁਸੀਂ ਹੈ ਨਾ ਸਾਰਾ ਦਿਨ ਕਿਵੇਂ ਰਹਾ ਤੁਹਾਡਾ ਦਫ਼ਤਰ ਦੇ ਵਿੱਚ ਕਿਵੇਂ ਰਹਾ ਜਾਂ ਕਿਵੇਂ ਕੋਈ ਵੀ ਗੱਲਬਾਤ ਹੁੰਦੀ ਹੈ ਤੁਸੀਂ ਨਾ 5-10 ਮਿੰਟ ਬੈਠ ਕੇ ਇੱਕ ਦੂਜੇ ਦੇ ਨਾਲ ਦਿਲ ਦੀ ਗੱਲ ਜਾਣਨ ਦੀ ਕੋਸ਼ਿਸ਼ ਕਰੇ ਇਹ ਨਹੀਂ ਹੈਗਾ ਵੀ ਮੈਂ ਤਾਂ ਕਿ ਆਈਆਂ ਮੈਂ ਕਿਹੜਾ ਤੇਰੀ ਨੌਕਰ ਲੱਗੀਆਂ ਹਾਰਾ ਕੰਮ ਕਰੀ ਆਵਾ ਉਦੋਂ ਵੀ ਰ ਆਉਂਦੇ ਨੇ ਨਾ ਮੈਂ ਸਾਰਾ ਦਿਨ ਪਕਾਈ ਕਰਕੇ ਆਇਆ ਤੂੰ ਇਹ ਕਿ ਇਹ ਚੀਜ਼ਾਂ ਨਾਲ ਅਗਰ ਵੀਰ ਬਾਹਰੋਂ ਆਫਿਸ ਦੇ ਵਿੱਚ ਕੰਮ ਕਰਕੇ ਥੱਕ ਕੇ ਆਉਂਦੇ ਨੇ ਜੇ ਭੈਣ ਹਾਊਸ ਵਾਈਫ ਆ ਤਾਂ ਉਹ ਵੀ ਸਾਰਾ ਦਿਨ ਉਹ ਹਜੇ ਤੁਹਾਨੂੰ ਤਾਂ 8 ਘੰਟੇ ਉਹ ਕਰਕੇ ਛੁੱਟੀ ਵੀ ਮਿਲ ਜੂ ਉਹਨੂੰ ਤਾਂ ਸਾਹ ਛੁੱਟੀ ਵੀ ਨਹੀਂ ਮਿਲਦੀ ਅਗਰ ਭੈਣਾ ਡਿਊਟੀ ਕਰਦੀਆਂ ਨੇ ਇਹ ਨਹੀਂ ਹੈਗਾ ਵੀ ਉਹ ਥੋੜੀ ਜਿਹੀ ਵੱਧ ਤਨਖਾਹ ਲੈਂਦੀਆਂ ਨੇ ਤੇ ਉਹ ਵੀਰ ਨੂੰ ਕਹਿੰਦੇ ਮੈਂ ਤੇਰੇ ਨੂੰ ਵੱਧ ਕਰਦੀਆਂ ਮੈਂ ਨਾਲ ਘਰ ਦੇ ਕੰਮ ਕਰਦੀਆਂ ਨਾਲ ਮੈਂ ਵੀ ਇਹਦੇ ਵਿੱਚ ਕੀ ਰੱਖੇ ਦੋਨੋਂ ਪਤੀ ਪਤਨੀ ਆਪਣੇ ਘਰ ਵਾਸਤੇ ਕਮਾ ਰਹੇ ਹੋ ਆਪਣੇ ਵਾਸਤੇ ਕਮਾ ਰਹੇ ਹੋ ਨਾ ਕਿਸੇ ਵਾਸਤੇ ਤਾਂ ਕਮਾ ਨਹੀਂ ਰਹੇ ਤੇ ਛੋਟੀ ਛੋਟੀਆਂ ਗੱਲਾਂ ਆਪਣੀ ਪੇਕਿਆਂ ਤੱਕ ਆਪਣੀ ਮਾਂ ਤੱਕ ਬਿਲਕੁਲ ਨਾ ਪਹੁੰਚਾ ਕਿਉਂਕਿ ਜਦੋਂ ਦੋਹੇ ਮੀਆਂ ਬੀਵੀ ਦੀ ਗੱਲ ਤੀਸਰੇ ਚ ਜਾਂਦੀ ਹੈ ਨਾ ਤਾਂ ਸਾਰਾ ਕੁਝ ਖਰਾਬ ਮੈਂ ਛੋਟੀ ਛੋਟੀਆਂ ਗੱਲਾਂ ਨਹੀਂ ਕੁਝ ਵੀ ਨਹੀਂ ਹੈਗਾ ਹਨਾ ਚੰਗੀਆਂ ਲੱਗੀਆਂ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਜਿਹੜਿਆਂ ਨੂੰ ਨਾ ਮੇਰੀਆਂ ਗੱਲਾਂ ਬਕਵਾਸ ਲੱਗਦੀਆਂ ਨੇ ਕਿਉਂਕਿ ਅੱਜ ਸਵੇਰੇ ਸਵੇਰੇ ਮੈਂ ਇੱਕ ਭੈਣ ਨੇ ਕਮੈਂਟ ਕੀਤਾ ਮੇਰਾ ਨਾ ਮਨ ਬਹੁਤ ਦੁਖਦਾ ਹੈ ਤੋਂ ਨੂੰ ਮੇਰੀ ਗੱਲ ਨਹੀਂ ਚੰਗੀ ਲੱਗਦੀ ਤਾਂ ਤੁਸੀਂ ਬਿਲਕੁਲ ਨਾ ਸੁਣੋ ਬਿਲਕੁਲ ਨਾ ਦੇਖੋ ਮੈਂ ਨਹੀਂ ਕਹਿੰਦੀ ਹੈਗੀ ਹੈ ਨਾ ਜਿਹੜੀ ਪੈਨਪ੍ਰਾਵਾਂ ਨੂੰ ਚੰਗੀਆਂ ਲੱਗਦੀ ਨੇ ਉਹ ਸੁਣਦੇ ਆ ਨਾ ਬਸ ਮੈਂ ਇੰਨਾ ਕੀ ਕਹਿਣੀ ਆ ਵੀ ਤੋਂ ਨੂੰ ਨਹੀਂ ਚੰਗੀ ਲੱਗਦੀ ਉੱਥੇ ਛੱਡ ਦਿਓ ਤੇ ਮੈਨੂੰ ਨਾ ਇਸ ਤਰੀਕੇ ਦਾ ਕਮੈਂਟ ਨਾ ਕਰਿਓ ਕਰੋ ਤਾਂ ਕਿ ਮੇਰਾ ਦਿਲ ਦੁਖੇ ਤੇ ਮੇਰੇ ਮਨ ਦੇ ਵਿੱਚੋਂ ਨਾ ਕਿਉਂਕਿ ਮੈਂ ਬਹੁਤ ਇਮੋਸ਼ਨਲ ਆ ਫਿਰ ਮੈਂ ਪਤਾ ਨਹੀਂ ਬਸ ਵਾਈਗਰੂ ਜੀ ਅੱਗੇ ਫਿਰ ਮੇਰੇ ਮਨ ਦੇ ਵਿੱਚੋਂ ਕੀ ਨਿਕਲਦੀ ਆ ਇਹ ਨਾ ਗੱਲ ਬਸ ਇਹੀ ਮੇਰੀ ਅਰਦਾਸ ਹੈਗੀ ਸਾਰੇ ਪੈਨਪ੍ਰਾਵਾਂ ਵਾਈਗਰੂ ਜੀ ਅੱਗੇ ਕਿ ਆਪਣੇ ਘਰਾਂ ਦੇ ਵਿੱਚ ਖੁਸ਼ ਰਹੋ ਤੇ ਜੋ ਮੈਂ ਤੁਹਾਨੂੰ ਦੱਸਦੀ ਆ ਜਦੋਂ ਤੁਸੀਂ ਮੈਨੂੰ ਉਹਦਾ ਰਿਪਲਾਈ ਕਰਦੇ ਹੋ ਨਾ ਜਿਵੇਂ ਅੱਜ ਸਵੇਰੇ ਮੈਨੇ ਕਪੈਣੇ ਰਿਪਲਾਈ ਕੀਤਾ ਕਹਿੰਦੀ ਦੀਦੀ ਜੋ ਤੁਸੀਂ ਦੱਸਿਆ ਨਾ ਮੈਂ ਆਪਣੇ ਪਰਿਵਾਰ ਦੇ ਵਿੱਚ ਉਹ ਕਰਨ ਲੱਗੀਆਂ ਤੇ ਮੈਂ ਆਪਣੇ ਬੇਟੇ ਦੇ ਸਿਰ ਤੇ ਹੱਥ ਰੱਖ ਕੇ ਜਿਹੜੀ ਮੈਂ ਤੁਹਾਨੂੰ ਦੱਸਿਆ ਦੀ ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ ਉਹ ਕਰੋ ਕਹਿੰਦੀ ਮੈਂ ਉਹ ਕਰਨ ਲੱਗੀਆਂ ਨਾ ਮੇਰਾ ਬੇਟਾ ਵੀ ਕਹਿੰਦੀ ਖੁਦ ਪਾਠ ਕਰਨ ਲੱਗਿਆ ਵੀ ਮਨ ਨੂੰ ਬਹੁਤ ਸਕੂਨ ਮਿਲਦਾ ਬਹੁਤ ਚੰਗਾ ਲੱਗਦਾ ਵੀ ਵਾਈ ਗੁਰੂ ਜੀ ਤੇਰਾ ਸ਼ੁਕਰ ਹੈ ਤੂੰ ਮੈਨੂੰ ਰੱਬ ਵਰਗੇ ਪੈਣ ਭਰਾਵਾਂ ਨਾਲ ਮਿਲਾਇਆ ਪਤਾ ਨਹੀਂ ਤੇਰੀ ਕੀ ਰਜ ਹੈ ਬਸ ਤੇ ਵੀਡੀਓ ਚੰਗੀ ਲੱਗੂ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਦੂਸਰਾ ਚੈਨਲ ਕਿਰਨ ਕੁਕਿੰਗ ਐਂਡ ਸਟੀਚਿੰਗ ਕੋ ਨੂੰ ਵੀ ਸਬਸਕ੍ਰਾਈਬ ਕਰ ਲਓ ਉਹਦੇ ਉੱਪਰ ਵੀ ਮੈਂ ਨਾ ਜਿਵੇਂ ਹੁਣ ਆਮਬ ਦਾ ਆਚਾਰ ਵਗੈਰਾ ਜੋ ਵੀ ਰੈਸਪੀਆ ਨੇ ਉਹਦੇ ਸਾਰੀਆਂ ਮੋੜ ਤੇ ਪਾਈਆਂ ਨੇ ਤਾਂ ਪਲੀਜ਼ ਮਿਲਾਂਗੇ ਪਾਹਣ ਅਗਲੀ ਵੀਡੀਓ ਦੇ ਵਿੱਚ ਤੋ ਤੱਕ ਲਈ ਸਤਿ ਸ੍ਰੀ ਅਕਾਲ